ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਡਾਕਟਰ ਦਵਿੰਦਰ ਸਿੰਘ। ਆਪਾਂ ਅੱਜ ਬਣਾ ਰਹੇ ਹਾਂਗੇ ਮੂਸਲੀ ਪਾਕ। ਇਹ ਸਰਦੀ ਦਾ ਦੂਸਰਾ ਬੈਚ ਤਿਆਰ ਵੀ ਹੋਣ ਲੱਗ ਗਿਆ ਤੇ ਇਹ ਬਹੁਤ ਅੱਛਾ ਯੋਗ ਆ। ਮੈਂ ਇਹਦੇ ਇੰਗਰੀਡੀਐਂਟਸ ਤੁਹਾਨੂੰ ਦਿਖਾ ਰਿਹਾ, ਦੇਖੋ ਤੁਹਾਡੇ ਸਾਹਮਣੇ ਨੇ। ਕੇਸਰ, ਰੂਮੀ ਮਸਤਗੀ, ਚੰਦਨ ਸਫੈਦ ਆ, ਅਕਰਕਰਾ ਅਲਜੀਰੀਅਨ ਬਹੁਤ ਅੱਛਾ, ਗਜ ਪੀਪਲ ਹਨਾ, ਤੇ ਕੌਂਚ ਦੇ ਬੀਜ, ਸੁਗੰਧ, ਧਨੀਆ, ਸਰਦ ਚੀਨੀ, ਮੋਚ ਰਸ, ਹਰੜਾ, ਹਉਵੇਰ, ਮਤਲਬ ਦਾਲਚੀਨੀ, ਇਹ ਨਾਗਰ ਮੋਥਾ, ਇਹ ਤਕਰੀਬਨ ਆ ਸਫੈਦ ਮੂਸਲੀ, ਧੋਤੇ ਹੋਏ ਤਿਲ ਆ ਗਿਆ ਆਪਣਾ ਬਦਾਮਗਿਰੀ। ਇਹ 42 ਤੋਂ 45 ਚੀਜ਼ਾਂ 'ਚ ਰੈਡੀ ਹੁੰਦਾ। ਇਹ ਤਿੰਨੇ ਦੋਸ਼ਾਂ ਲਈ ਬਣਿਆ ਹੋਇਆ, ਬਾਤ, ਰਕਤ ਵਰਗੇ ਰੋਗਾਂ ਨੂੰ ਵੀ ਜੜ੍ਹ ਚੋਂ ਕੱਢ ਦਿੰਦਾ। ਇਹ ਆਪਣਾ ਅਸ਼ਵਨੀ ਕੁਮਾਰ ਜੀ ਨੇ ਸ਼ੀਨ ਰਜ ਵਾਲੇ ਇਸਤਰੀਆਂ ਤੇ ਸੀਨ ਸ਼ੁਕਰ ਵਾਲੇ ਪੁਰਸ਼ਾਂ ਲਈ ਤਿਆਰ ਕਰਿਆ ਸੀਗਾ, ਜਿਹੜਾ ਕਿ ਜਿਨ੍ਹਾਂ ਨੂੰ ਸ਼ੁਕਰ ਸੀਨ ਰਹਿੰਦਾ ਉਹਨਾਂ ਲਈ ਤਿਆਰ ਕਰਿਆ ਸੀ। ਇਹ ਹੁਣ ਅਸੀਂ ਹਰ ਇੱਕ ਸਰਦੀ ਤੁਹਾਡੇ ਲਈ ਤਿਆਰ ਕਰਦੇ ਹਾਂ ਤੇ ਬਹੁਤ ਅੱਛੇ ਰਿਜ਼ਲਟ ਨੇ। ਇਹ ਇੱਥੋਂ ਤੱਕ ਕਿ ਬੰਦੇ ਨੂੰ ਵੀਰਯ ਸੰਬੰਧੀ ਤਾਂ ਕੋਈ ਰੋਗ ਵੀ ਨਹੀਂ ਰਹਿਣ ਦਿੰਦਾ, ਨਪੁੰਸਕਤਾ ਨੂੰ ਜੜ੍ਹ ਚੋਂ ਖਤਮ ਕਰ ਦਿੰਦਾ ਜਿਹਨੇ ਇੱਕ ਵਾਰ ਸੇਵਨ ਕਰ ਲਿਆ। ਤੇ ਬਾਲ ਪਲਿਤਨਾਸ, ਜਿਹੜੇ ਜਲਦੀ ਵਾਲ ਸਫੇਦ ਹੋ ਗਏ ਉਹਨਾਂ ਨੂੰ ਵੀ ਦੁਬਾਰੇ ਕਾਲੇ ਕਰਨ ਲਗਾ ਦਿੰਦਾ ਇਹ। ਅਨਾਹ, ਕੁਸ਼ਤਾ, ਅਤੀ ਬੜਾ ਹੋਆ ਬਾਤ ਰਕਤ, ਜਿਹਨਾਂ ਯੂਰਿਕ ਐਸਿਡ ਨਾਲ ਗੋਡੇ ਗਾਡੇ ਦੁਖਣ ਲੱਗ ਜਾਂਦੇ, ਅਰਸ, ਸਵਾਸ, ਕਾਸ, ਬਰਨ, ਛੈ, ਕਾਂਵਲਾ, ਪਾਂਡੂ, ਸ਼ੁਕਰ ਸੀ, ਨੇਤਰਾਂ ਦੀ ਨਿਰਬਲਤਾ, ਨਿਗਾਹ ਕਮਜ਼ੋਰ, ਮੰਦ ਅਗਨੀ, ਗੁਲਮ, ਅਰਸ, ਪ੍ਰਮੇਹ, ਪ੍ਰਮੇਹ ਕਹਿੰਦੇ ਧਾਤੂ ਰੋਗ, ਜਿਹਦੇ ਸ਼ੂਗਰ ਵਗੈਰਾ ਜਾਂ ਹੋਰ ਧਾਤੂ ਰੋਗ ਪੈਦਾ ਹੋ ਜਾਂਦੇ ਆ, ਇਹਨਾਂ ਨੂੰ ਇਹ ਜੜ੍ਹ ਚੋਂ ਖਤਮ ਕਰ ਦਿੰਦਾ। ਇਹ ਅਸੀਂ ਤੁਹਾਡੇ ਲਈ ਤਿਆਰ ਕਰ ਰਹੇ ਹਾਂ ਤੇ ਤੁਸੀਂ ਸਾਡੇ ਇਸ ਨੂੰ ਕੰਟੈਕਟ ਨੰਬਰ ਦਿੱਤਾ, ਉਹ ਤੋਂ ਮੰਗਵਾ ਵੀ ਸਕਦੇ ਹੋ ਤੇ ਇਹਨੂੰ ਜ਼ਰੂਰ ਸੇਵਨ ਕਰੋ। Thank you very much.